ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ। ਤੇ ਮਨਕੀਰਤ ਤੇ ਹਨਾ ਮੇਰੀ ਭਰਜਾਈ ਤੇ ਜੁਗਨੂ ਵੀ ਆ ਗਈ ਸੀ, ਉਹ ਜਾ ਵੜੇ ਆਪਦੇ ਨਾਨੇ ਨਾਲ। ਤੇ ਅਮਨ ਲਈ ਹੈ ਮੇਰੇ ਵਾਸਤੇ ਚੂੜੀਆਂ ਹਰੇ ਰੰਗ ਦੀਆਂ, ਮੇਰੀਆਂ ਫੇਵਰੇਟ, ਮੈਨੂੰ ਪਸੰਦ ਸੀ। ਤੇ ਹੁਣ ਆਪਾਂ ਚੂੜੀਆਂ ਪਾਉਣੇ ਆ। ਅਮਨ ਆਪਦੇ ਵਾਸਤੇ ਲਾਲ ਲਈ, ਮੈਂ ਇਹਨੂੰ ਕਿਹਾ ਸੀ ਮੇਰੇ ਵਾਸਤੇ ਹਰੀਆਂ ਲਿਆ ਦੀ, ਮੈਨੂੰ ਲਾਲ ਨਹੀਂ ਵਧੀਆ ਲੱਗਦੀਆਂ। ਤੇ ਹਾਂ, ਲਓ ਜੀ, ਲਓ ਜੀ, ਆਪਾਂ ਨੂੰ ਚੂੜੀਆਂ ਮਿਲ ਗਈਆਂ।
ਆਪ ਪਾ ਦੇ। ਆਪ ਪਾ।
ਭਰਜਾਈ ਨੇ ਆਪਦੇ ਪੇਕਿਆਂ ਤੋਂ ਲਿਆ ਕੇ ਦਿੱਤੀਆਂ ਚੂੜੀਆਂ। ਤੇ ਅਮਨ ਨੂੰ ਮੈਂ ਆਖਿਆ ਸੀ ਤੂੰ ਵੀ ਪਵਾ ਲਿਆ, ਮੈਂ ਕਿਹਾ ਸੋਹਣੀਆਂ ਲੱਗਦੀਆਂ, ਕੱਚ ਦੀਆਂ ਪਾ ਕੇ ਰੱਖਿਆ ਕਰ। ਤੇ ਲਓ ਜੀ, ਆਪਣੀ ਡਿਮਾਂਡ ਹੋ ਗਈ ਪੂਰੀ। ਤੇ ਹੁਣ ਆਪਾਂ ਹਰੀਆਂ ਚੂੜੀਆਂ ਹੀ ਪਾ ਕੇ ਰੱਖਾਂਗੇ ਘਰੇ, ਕਿਉਂਕਿ ਮੇਰੇ ਚੂੜੀ ਬਹੁਤ ਘੱਟ ਫੁੱਟਦੀ ਆ। ਕਿੱਦੇ ਦੀਆਂ ਪਵਾਂਗਾ, ਮੇਰਾ 6 ਮਹੀਨੇ ਹੋ ਗਏ। ਚਾਰ ਚੂੜੀਆਂ, ਹਾਂ, ਚਾਰ ਚੂੜੀਆਂ ਹਜੇ ਵੀ ਪਈਆਂ।
ਮੈਂ ਵੀ ਭੀੜੀਆਂ ਭੀੜੀਆਂ ਪਵਾਈ।
ਐਸਾ ਹੱਥ 'ਚ ਪਤਾ ਨਹੀਂ ਆਉਣਗੀਆਂ ਕਿ ਨਹੀਂ, ਇੱਧਰ ਤਾਂ ਆ ਜਾਣਗੀਆਂ। ਤੇ ਲਓ ਜੀ, ਆਪਣੇ ਚੂੜੀਆਂ ਵਾਲਾ ਸ਼ੌਂਕ ਵੀ ਹੋ ਗਿਆ ਪੂਰਾ। ਤੇ ਵਾਹਿਗੁਰੂ ਨੇ ਨਾ, ਮੈਂ ਤਾਂ ਕਹਿੰਦੀ ਇਹਨਾਂ ਦੇ ਘਰੇ ਕਿਸੇ ਚੀਜ਼ ਦੀ ਕਮੀ ਨਾ ਦੇਵੇ ਹਨਾ, ਤੇ ਮੌਜਾਂ ਮਾਰਦੇ ਰਹਿਣ ਇਹ ਚਾਰੇ ਜਣੇ, ਪੰਜੇ, ਇੱਕ ਬਾਪੂ ਹੋ ਗਿਆ, ਤੇ ਬਸ ਚੜ੍ਹਦੀ ਕਲਾ ਹੀ ਰਵੇ। ਤੇ ਬਾਕੀ ਜੀ ਆਪਾਂ ਨੂੰ ਆਪਦੇ ਪੇਕੇ ਪਰਿਵਾਰ ਤੋਂ ਬਹੁਤ ਜ਼ਿਆਦਾ ਸਪੋਰਟ ਮਿਲਦੀ ਆ ਨਾ, ਵੀ ਵਾਹਿਗੁਰੂ ਨੇ ਇੱਜ਼ਤ ਮਾਣ ਅੱਜ ਦੇ ਟਾਈਮ ਬਹੁਤ ਕਰਦੇ ਆ। ਕੱਲ੍ਹ ਦਾ ਦੇਖੀ ਜਾਊਗੀ, ਕੱਲ੍ਹ ਦਾ ਆਪਾਂ ਕੁਝ ਕਹਿ ਨਹੀਂ ਸਕਦੇ। ਤੇ ਅੱਜ ਤਾਂ ਬੱਲੇ ਬੱਲੇ ਆ ਜੀ ਆਪਣੀ ਪੇਕਿਆਂ ਦੇ ਨਾਲ। ਤੇ ਬਾਕੀ ਜੀ ਰੋਣਾ ਧੋਣਾ ਛੱਡਤਾ ਨਾ, ਸਾਰੇ ਕਹਿੰਦੇ ਫੇਮ ਭਾਲਦੀ ਹੈ, ਰੋਂਦੀ ਹੈ, ਆਪਾਂ ਰੋਣਾ ਬੰਦ ਕਰਤਾ ਅੱਜ ਤੋਂ। ਤੇ ਬਾਕੀ ਆਪਣੇ ਕਰਮਾਂ 'ਚ ਜੋ ਕਿਸਮਤ 'ਚ ਹੋਇਆ ਉਹੀ ਹੋ ਜਾਣਾ। ਤੇ ਬਾਕੀ ਪਰਵਾਹ ਨਹੀਂ ਜਮਾ, ਆਪਾਂ ਦਿਵਾਲ ਹੀ ਨਹੀਂ ਆਉਣਾ ਨਾ। ਤੇ ਚੈਨਲ ਤੇ ਆਪਾਂ ਪੂਰਾ ਧਿਆਨ ਦੇਵਾਂਗੇ ਆਪਣੇ ਤੇ। ਤੇ ਹੁਣ ਮੈਂ ਇੱਧਰਲੇ ਹੱਥ 'ਚ ਵੀ ਪਾ ਲਾਂ। ਤੇ ਚਾਹ ਪਾਣੀ ਪੀ ਲਿਆ ਜੀ ਅਸੀਂ ਹਨਾ। ਤੇ ਚਲੋ ਜੀ, ਫੇਰ ਮਿਲਦੇ ਆ, ਮੈਂ ਚੂੜੀਆਂ ਪਾ ਲਾਂ। ਕੂਲਰ 'ਚ 20 ਕਿਲੋ ਦੀ ਬਾਲਟੀ ਹੈ ਤੇ ਇੱਕ ਬਾਲਟੀ ਬਹੁਤ ਹੈ, ਬਸ ਵਾਧੂ ਰਹੂਗੀ, ਕਿਉਂਕਿ ਤੜਕੇ ਤਾਂ ਕੂਲਰ ਵਧੀਆ ਚੱਲੀ ਜਾਊਗਾ। ਉਹ ਇੱਕ ਤਾਂ ਨਾ ਤਾਰਾਂ ਤੂਰਾਂ। ਤੇ ਲਓ ਜੀ, ਤੜਕੇ ਦਾ ਹੀ ਭਰਤੇ ਦਾ ਕੂਲਰ ਵਧੀਆ ਚੱਲੀ ਜਾਊਗਾ। ਤੇ ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਅੱਜ ਕੰਮ ਧੰਦੇ ਦਾ ਕੋਈ ਇੰਨਾ ਵਧੀਆ ਬਲੌਗ ਨਹੀਂ ਬਣਿਆ ਹਨਾ, ਕਿਉਂਕਿ ਮੈਂ ਤੇ ਪਾਪਾ ਜਾ ਵੜੇ ਸੀਗੇ ਬਾਜ਼ਾਰ, ਤੇ ਥੋੜਾ ਜਿਹਾ ਅਸੀਂ ਪਿਓ ਧੀ ਨੇ ਸੌਦਾ ਲਿਆਉਣਾ ਸੀ ਘਰ ਦਾ। ਤੇ ਅਮਨ ਹੋਰੇ ਆਏ 4 ਵਜੇ ਤੇ ਰਣਵੀਰ ਡਿਊਟੀ ਜਾ ਵੜਿਆ ਸੀ, ਤੇ ਅਸੀਂ ਪਿਓ ਧੀ ਦੋਨੇ ਜਾ ਕੇ ਸੌਦਾ ਪੱਤਾ ਘਰ ਦਾ ਲਿਆ ਕੇ ਸਮਾਨ ਰੱਖਤਾ। ਤੇ ਅਮਨ ਹੋਰਾਂ ਦੇ ਆਉਣ ਤੋਂ ਅਸੀਂ ਘੰਟਾ ਪਹਿਲਾਂ ਆ ਗਏ ਸੀਗੇ। ਤੇ ਫਿਰ ਬਸ ਅਮਨ ਆਈ ਜਦੋਂ ਚਾਹ ਪਾਣੀ ਇਹਨੇ ਅਮਨ ਨੇ ਬਣਾ ਲਿਆ। ਤੇ ਵੈਸੇ ਅਸੀਂ ਦੋ ਵਾਲੀ ਚਾਹ ਮੈਂ ਤੇ ਪਾਪਾ ਪੀ ਕੇ ਜਾ ਵੜੇ ਸੀਗੇ, ਤੇ ਤਾਂ ਹੀ ਮੈਂ ਸੂਟ ਪਾ ਰੱਖਿਆ ਹੈ। ਅਸੀਂ ਅੱਜ ਗਏ ਸੀ ਬਾਜ਼ਾਰ।
ਤੇ ਬਾਕੀ ਜੀ ਕੁਝ ਭੈਣਾਂ ਦੇ ਕਮੈਂਟ ਆ ਰਹੇ ਆ ਨਾ ਵੀ ਭੈਣੇ ਤੁਸੀਂ ਕੁੜੀਆਂ ਕੋਲੇ ਜਾ ਵੜੋ। ਤੇ ਭੈਣੇ ਮੇਰੀ ਗੱਲ ਸੁਣੋ ਹਨਾ, ਵੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਨਾ ਵੀ ਮੈਨੂੰ ਸਮਝੋ ਹਨਾ, ਵੀ ਮੈਂ ਉਹਨਾਂ ਨੂੰ ਔਡਾਂ ਵਾਲਿਆਂ ਨੂੰ ਮੈਂ ਸਾਰਿਆਂ ਨੂੰ ਕਿਹਾ ਸੀ, ਮੈਂ ਕਿਹਾ ਵੀ ਬੀਬੀ ਵੀ ਆਹ ਗੱਲ ਸਾਡੀ ਆਏਂ ਆਏਂ ਵੀ ਸਾਡੇ ਹਨਾ ਵੀ ਕਲੀਅਰ ਕਰ ਦਿਓ, ਵੀ ਸਾਡੇ ਨਾਂ ਕਰਵਾ ਦਿਓ ਜਾਂ ਕੁੜੀਆਂ ਦੇ ਨਾਂ ਕਰਵਾ ਦਿਓ। ਵੀ ਮੈਂ 15 ਦਿਨ ਹੋ ਗਏ ਸੀ ਇਹ ਚੀਜ਼ ਨੂੰ, ਮੈਂ ਡੇਲੀ ਫੋਨ ਤੇ ਕਹਿਣਾ, ਜੇ ਕੋਲੇ ਆਉਂਦੀ ਸੀ ਮੈਂ ਕੋਲੇ ਸੀ ਤਾਂ ਉਦੋਂ ਕਹਿਣਾ, ਜਿਵੇਂ ਫੋਨ ਕਰਕੇ ਕਹਿਣਾ, ਮੈਂ ਕਹਿੰਦੀ ਬੀਬੀ ਜਵਾਕਾਂ ਨੂੰ ਲਿਆ ਤੇ ਵੀ ਜਿਹੜਾ ਕੋਈ ਸਾਡਾ ਬਣਦਾ ਹੱਕ ਹੈ ਵੀ ਧੀਆਂ ਦਾ ਹਨਾ, ਉਹ ਸਾਡਾ ਦਿੱਤਾ ਜਾਵੇ ਸਾਨੂੰ। ਇਹ ਚੀਜ਼ ਦਾ ਰਿਪਲਾਈ ਇਹ ਆਉਂਦਾ ਸੀ ਵੀ ਕਰਵਾ ਦੇਣਗੇ, ਨਾ ਕਰਾਉਣਗੇ, ਕਰਾਉਣਗੇ, ਕਰਵਾ ਦੇਣਗੇ ਹਨਾ, ਵੀ ਕਰਨਗੇ ਇਹ ਕੰਮ, ਸਾਨੂੰ ਸਾਰਾ ਫਿਕਰ ਹੈ। ਤੇ ਐਂ ਕਰਦੇ ਕਰਾਉਂਦੇ ਹਨਾ ਵੀ ਚਲੋ ਮੈਂ ਜੇ ਇੱਥੇ ਪਿੰਡ ਆਈ ਹਾਂ, ਮੇਰੇ ਭਰਾ ਮੈਨੂੰ ਕਹਿੰਦਾ ਵੀ ਤੂੰ ਕਿਉਂ ਮਿੰਨਤਾਂ ਕਰਦੀ ਕਿਸੇ ਦੀਆਂ ਹਨਾ, ਤੈਨੂੰ ਕੀ ਲੋੜ ਹੈ ਮਿੰਨਤਾਂ ਕਰਨ ਦੀ, ਕਹਿੰਦਾ ਮੈਂ ਬੈਠਾ, ਮੈਂ ਹੈ ਨਹੀਂ ਤੈਨੂੰ ਰੋਟੀ ਨਹੀਂ ਦੇ ਸਕਦਾ, ਤੇਰੇ ਵਾਸਤੇ ਰੋਟੀ ਹੈ ਨਹੀਂ, ਤੂੰ ਐਂ ਦੱਸ। ਤੇ ਫਿਰ ਮੈਂ ਮਤਲਬ ਜਦੋਂ ਰਣਵੀਰ ਨੇ ਕਿਹਾ, ਭਰਾ ਭਰਜਾਈ ਨੇ, ਬਾਪੂ ਨੇ ਕਿਹਾ ਵੀ ਤੂੰ ਇੱਥੇ ਆਇਆ ਪੁੱਤ, ਖਹਿੜਾ ਛੱਡ ਦੇ ਸਾਰੇ ਕਾਸੇ ਦਾ, ਤੇ ਵੀ 15 ਦਿਨ ਹੋ ਗਏ ਕਹਿੰਦਾ ਤੈਨੂੰ ਬਿਰ ਬਿਰ ਕਰ ਰਹੀ ਆ ਹਨਾ, ਵੀ ਆਪਦੇ ਹੱਕ ਵਾਸਤੇ ਕਰ ਰਹੀ ਆ ਹਨਾ, ਵੀ ਮੇਰੀਆਂ ਧੀਆਂ ਨੂੰ ਵੀ ਜਿਹੜਾ ਉਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ ਹਨਾ, ਤੇ ਵੀ ਕਿਉਂ ਤੂੰ ਬਿਰ ਬਿਰ ਕਰ ਰਹੀ ਹੈ, ਕਾਹਦੇ ਵਾਸਤੇ ਕਰ ਰਹੀ ਹੈ, ਵੀ ਤੂੰ ਘਰੇ ਆ ਜਾ। ਤੇ ਚਲੋ ਜੀ ਮੈਂ ਜਿਵੇਂ ਰਣਵੀਰ ਨੇ ਕਿਹਾ ਮੈਨੂੰ ਉਵੇਂ ਮੈਂ ਕਰ ਲਿਆ। ਤੇ ਹੁਣ ਜਿਹੜੀਆਂ ਭੈਣਾਂ ਕਹਿ ਰਹੀਆਂ ਨਾ ਵੀ ਭੈਣੇ ਤੁਸੀਂ ਇੱਥੇ ਕਾਹਤੋਂ ਬੈਠੇ ਹੋ ਨਾ, ਵੀ ਕੁੜੀਆਂ ਨਿਆਣੀਆਂ ਕਾਹਤੋਂ ਛੱਡੀਆਂ ਕੁੜੀਆਂ ਇਕੱਲੀਆਂ, ਤੇ ਇਹ ਚੀਜ਼ ਮੈਨੂੰ ਵੀ ਪਤਾ ਵੀ ਭੈਣੇ ਕੁੜੀਆਂ ਇਕੱਲੀਆਂ ਛੱਡੀਆਂ, ਪਰ ਵੀ ਹਨਾ ਵੀ ਹੁਣ ਮੈਂ ਬੇਵੱਸ ਆ ਨਾ, ਮਜਬੂਰ ਆ ਹੁਣ ਮੈਂ। ਤੇ ਹੁਣ ਮੈਂ ਮਤਲਬ ਜੇ ਜਿਵੇਂ ਮੇਰਾ ਪਿਓ ਜਾਂ ਮੇਰੀ ਭਰਜਾਈ ਜਾਂ ਮੇਰਾ ਹਨਾ ਭਰਾ ਜਿਵੇਂ ਕਹਿਣਗੇ ਮੈਂ ਉਵੇਂ ਹੀ ਕਰੂੰਗੀ ਹਨਾ, ਵੀ ਜੋ ਵੀ ਇਹ ਚੀਜ਼ 'ਚ ਫੈਸਲਾ ਲੈਣਗੇ ਵੀ ਰਮਣਾ ਵੀ ਇਹ ਚੀਜ਼ 'ਚ ਤੇਰਾ ਫਾਇਦਾ ਹੈ ਹਨਾ, ਵੀ ਜਾਂ ਤੂੰ ਐਵੇਂ ਕਰ, ਵੀ ਜਾਂ ਤੇਰਾ ਔਡਾ ਜਾਣ 'ਚ ਫਾਇਦਾ ਵੀ ਹਾਂ ਤੂੰ ਉੱਥੇ ਜਾ ਵੜਾ, ਤੇਰੀ ਰੋਟੀ ਹੈਗੀ ਹੈ। ਤੇ ਵੀ ਜਿਵੇਂ ਵੀ ਇਹ ਹੈ ਨਾ ਫੈਸਲਾ ਮੇਰੇ ਵਾਸਤੇ ਲੈਣਗੇ ਵੀ ਇਹਨਾਂ ਤੋਂ ਬਾਹਰ ਹੈ ਨਹੀਂ ਮੈਂ, ਜਿਵੇਂ ਇਹ ਆਖਣਗੇ ਮੈਂ ਉਵੇਂ ਹੀ ਕਰੂੰਗੀ। ਤੇ ਫਿਰ ਭਾਵੇਂ ਕੁਛ ਵੀ ਕਹਿਣ ਇਹ ਆਪਾਂ ਬਾਹਰ ਨਹੀਂ ਹਨਾ। ਬਾਕੀ ਜੀ ਬਹੁਤ ਚਿਰ ਹੋ ਗਿਆ ਮਿੰਨਤਾਂ ਕਰਦੀ ਨੂੰ ਮੈਨੂੰ, ਠੀਕ ਹੈ ਵੀ ਹਾਂ ਸਾਡਾ ਹੱਕ, ਮੇਰੇ ਧੀਆਂ ਦਾ ਹੱਕ ਸਾਨੂੰ ਮਿਲਣਾ ਚਾਹੀਦਾ। ਵੀ ਮਿੰਨਤਾਂ ਕਰਕੇ ਮੈਂ ਥੱਕ ਗਈ ਨਾ, 15 ਦਿਨ ਹੋ ਗਏ ਸੀ ਮੈਂ ਲਗਾਤਾਰ ਇਹ ਚੀਜ਼ ਵਾਸਤੇ ਮਿੰਨਤਾਂ ਕਰ ਰਹੀ ਸੀ ਹਨਾ। ਜੇ ਕੋਈ ਪੁੱਛਣ ਵਾਲਾ ਹੋਵੇ ਮੈਂ ਭੀਖ ਮੰਗ ਰਹੀ ਸੀ, ਮੈਂ ਆਪਦੇ ਧੀਆਂ ਦਾ ਹੱਕ ਜੋ ਸਾਡੀ ਜੱਦੀ ਜ਼ਮੀਨ ਜਾਇਦਾਦ ਆ ਨਾ, ਸਾਡਾ ਹੱਕ ਹੈ, ਸਾਡੇ ਬਾਪੂ ਦੀ ਜ਼ਮੀਨ ਜਾਇਦਾਦ ਆ, ਉਹਦਾ ਹਿੱਸਾ, ਘਰ ਦਾ ਹਿੱਸਾ ਮੰਗ ਰਹੇ ਹਾਂ ਅਸੀਂ, ਤੇ ਹੋਰ ਅਸੀਂ ਕੁਝ ਵੀ ਨਹੀਂ ਮੰਗ ਰਹੇ ਹਨਾ। ਤੇ ਵੀ ਹੁਣ ਮੈਨੂੰ ਰਣਵੀਰ ਨੇ ਇਹ ਗੱਲ ਕਹੀ ਹੈ ਨਾ ਵੀ ਚੱਲ ਤੂੰ ਦੇਖ ਕੁਛ ਟਾਈਮ, ਚੱਲ 20-22 ਦਿਨ ਹੋਰ ਦੇਖ ਵੀ ਕੀ ਬਣਦਾ ਕੀ ਨਹੀਂ ਬਣਦਾ। ਫਿਰ ਕਹਿੰਦਾ ਵੀ ਮੈਂ ਇਹ ਤੋਂ ਬਾਅਦ ਮੈਂ ਜਾਣਾ, ਮੇਰਾ ਕੰਮ ਜਾਣੇ, ਵੀ ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਕਰ ਲਾਂਗੇ ਹਨਾ, ਵੀ ਜਿਵੇਂ ਤੂੰ ਖੁਸ਼ ਹੋਣੀ ਚਾਹੀਦੀ ਹੈ ਹਨਾ। ਵੀ ਚਲੋ 15 ਸਾਲ ਹੋ ਗਏ ਹਨਾ, ਮੈਂ ਤਾਂ ਉਹਨਾਂ ਦੇ ਮੂੰਹ ਨਹੀਂ ਦੇਖੀ ਜਾਂਦੀ ਸੀ ਵੀ ਚਲੋ ਕੋਈ ਕੰਮ ਸਾਡਾ ਸਮਾਰਨਗੇ ਹਨਾ, ਤੇ ਉਹਨਾਂ ਦੇ ਮੂੰਹ ਨਹੀਂ ਦੇਖੀ ਜਾਂਦੀ ਸੀ। ਫਿਰ ਰਣਵੀਰ ਕਹਿੰਦਾ ਵੀ ਹੁਣ ਦੇਖ ਤੇਰੀ ਮਰਜ਼ੀ ਆ, ਤੂੰ ਜਿਵੇਂ ਮਰਜ਼ੀ ਕਰ ਲੈ। ਮੈਂ ਕਿਹਾ ਮੈਂ ਤਾਂ ਕੀ ਕਰਨਾ ਰਣਵੀਰ, ਮੈਂ ਤਾਂ ਮਜਬੂਰ ਆ ਹਨਾ, ਕੁੜੀਆਂ ਵੱਲੋਂ ਵੀ ਮਜਬੂਰ ਆ, ਚਲੋ ਧੀਆਂ ਹਨਾ, ਉਹਨਾਂ ਨੂੰ ਛੱਡ ਵੀ ਨਹੀਂ ਸਕਦੀ। ਤੇ ਪਰ ਕਹਿੰਦਾ ਵੀ ਤੇਰੀ ਵੀ ਖੁਸ਼ੀ ਹੋਣੀ ਚਾਹੀਦੀ ਹੈ ਨਾ, ਵੀ ਜੇ ਤੂੰ ਕਵੇਂ ਵੀ ਇਕੱਲੀਆਂ ਕੁੜੀਆਂ ਵਾਸਤੇ ਆਪਦੀ ਜ਼ਿੰਦਗੀ ਬਰਬਾਦ ਕਰਦੇ, ਇਹ ਗਲਤ ਹੈ, ਕਹਿੰਦਾ ਵੀ ਤੂੰ ਇਹ ਨਹੀਂ ਕਰਨਾ। ਤੇ ਮੈਨੂੰ ਬਹੁਤ ਜ਼ਿਆਦਾ ਸਮਝਾਉਂਦੇ ਆ ਨਾ। ਬਾਕੀ ਜੀ ਭੈਣ ਭਰਾ ਗੁੱਸਾ ਨਾ ਮੰਨਿਓ ਆ, ਮੈਂ ਮੇਰੇ ਭਰਾ ਭਰਜਾਈ ਤੇ ਪਿਓ ਤੋਂ ਬਾਹਰ ਨਹੀਂ ਹੈਗੀ, ਤੇ ਮੈਂ ਮਜਬੂਰ ਆ ਨਾ, ਮੈਂ ਇੱਥੇ ਬੈਠੀ ਆ। ਤੇ ਚਲੋ ਜੇ ਕੁਛ ਉਹ ਸੋਚ ਰਹੇ, ਮੇਰੇ ਬਾਰੇ ਸੋਚ ਰਹੇ ਹਨਾ, ਵੀ ਜੋ ਮੇਰਾ ਚੰਗਾ ਹੋ ਸਕੇ ਜਾਂ ਮੇਰੇ ਵਾਸਤੇ ਜੋ ਚੰਗਾ ਅੱਗੇ ਜਾ ਕੇ ਹਨਾ, ਵੀ ਮੈਂ ਖੁਸ਼ ਰਹੂੰਗੀ ਇਹ ਚੀਜ਼ 'ਚ, ਤੇ ਤਾਂ ਕਰਕੇ ਹਨਾ। ਤੇ ਬਾਕੀ ਮੈਨੂੰ 20 ਕੁ ਦਿਨਾਂ ਦਾ ਟਾਈਮ ਰਣਵੀਰ ਨੇ ਦਿੱਤਾ ਵੀ ਹੋਰ ਦੇਖ, ਤੇ ਫਿਰ ਕਹਿੰਦਾ ਵੀ ਆਪਾਂ ਇਹ ਚੀਜ਼ 'ਚ ਕੋਈ ਫੈਸਲਾ ਲੈ ਲਾਂਗੇ ਹਨਾ, ਵੀ ਕਿਉਂ ਟੈਨਸ਼ਨ 'ਚ ਪਈ ਆ, ਸਾਰੀਆਂ ਟੈਨਸ਼ਨਾਂ ਮੁਕਾ ਦੇ ਹਨਾ, ਵੀ ਜਿਵੇਂ ਵੀ ਤੈਨੂੰ ਚੰਗਾ ਲੱਗਿਆ ਤੂੰ ਉਵੇਂ ਕਰ ਲਈ। ਤੇ ਬਾਕੀ ਜੀ ਹਨਾ 15 ਦਿਨ ਪਹਿਲਾਂ ਹੋ ਗਏ ਮੈਨੂੰ ਆਖੀ ਜਾਂਦੇ ਨੂੰ, 20 ਦਿਨ ਆਪਾਂ ਹੋਰ ਦਿੱਤੇ ਉਹਨਾਂ ਨੂੰ ਹਨਾ, ਵੀ ਚਲੋ ਇੰਨੇ 'ਚ ਵੀ ਜੇ ਉਹਨਾਂ ਦਾ ਐਂ ਲੱਗਦਾ ਮਾਈਂਡ ਬਦਲ ਜੂਗਾ ਤਾਂ ਹੋਰ ਗੱਲ ਹੈ, ਜੇ ਨਹੀਂ ਮਾਈਂਡ ਬਦਲੂਗਾ ਉਹਨਾਂ ਦਾ ਹਨਾ, ਤੇ ਆਪਾਂ ਆਪਦੀ ਜ਼ਿੰਦਗੀ 'ਚ ਅੱਗੇ ਵਧ ਜਾਂਗੇ ਹਨਾ। ਕੋਈ ਵੀ ਜਿਹੜਾ ਫੈਸਲਾ ਭਰਾ ਭਰਜਾਈ ਆਪਣੇ ਵਾਸਤੇ ਲੈਣਗੇ, ਆਪਾਂ ਸਹਿਮਤ ਹੋਵਾਂਗੇ ਉਹਨਾਂ ਦੇ ਨਾਲ। ਤੇ ਬਾਕੀ ਜੀ ਹਨਾ ਜੇ ਕੋਈ ਚਾਹਵੇ ਹਨਾ ਵੀ ਜਾਂ ਮੈਨੂੰ ਡਰਾ ਧਮਕਾ ਕੇ ਹਨਾ ਵੀ ਜਾਂ ਜਾਨੋਂ ਮਾਰ ਦੀਆਂ ਧਮਕੀਆਂ ਦੇ ਕੇ ਮੈਨੂੰ ਕੋਈ ਡਰਾ ਲੂਗਾ, ਮੈਂ ਡਰਦੀ ਨਹੀਂ। ਹਾਂ, ਜੋ ਵੀ ਹੱਕ ਹੈ, ਮੇਰਾ ਹੱਕ ਬਣਦਾ, ਹੱਕ ਮੇਰੀਆਂ ਧੀਆਂ ਦਾ ਮਿਲਣਾ ਚਾਹੀਦਾ ਹੈ ਨਾ। ਚਲੋ ਜੇ ਨਹੀਂ ਹੱਕ ਦੇਣਾ ਉਹਨਾਂ ਦੀ ਮਰਜ਼ੀ ਹੈ ਨਾ, ਤਾਂ ਮੈਨੂੰ ਫਾਈਨਲ ਡਿਸੀਜਨ ਆਪਦਾ ਦੱਸ ਦੇਣ ਵੀ ਅਸੀਂ ਇਹ ਤੇਰੇ ਨਾਂ ਜਾਂ ਤੇਰੇ ਧੀਆਂ ਦੇ ਨਾਂ ਕੁਛ ਵੀ ਕਦੇ ਵੀ ਨਹੀਂ ਕਰਵਾਉਣਾ ਹਨਾ, ਵੀ ਤੂੰ ਜਿਵੇਂ ਕਿ ਮਰਜ਼ੀ ਕਰ ਲੈ, ਤੇਰੀ ਜ਼ਿੰਦਗੀ ਹੈ ਨਾ, ਵੀ ਤੂੰ ਆਪਦੀ ਜ਼ਿੰਦਗੀ 'ਚ ਕੁਛ ਵੀ ਕਰ ਹਨਾ, ਵੀ ਅਸੀਂ ਤੈਨੂੰ ਕੁਛ ਨਹੀਂ ਕਹਿੰਦੇ ਹਨਾ। ਤੇ ਇਹ ਚੀਜ਼ ਵੀ ਆਪਾਂ ਫੈਸਲਾ ਹੌਲੀ ਹੌਲੀ ਲਵਾਂਗੇ ਇਹ ਚੀਜ਼ਾਂ ਦਾ। ਤੇ ਚਲੋ ਮੈਂ ਕਿਹਾ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਨਾ ਵੀ ਮੈਂ ਕੀ ਸੋਚ ਰਹੀ ਹਾਂ ਤੇ ਭਰਾ ਭਰਜਾਈ ਕੀ ਸੋਚ ਰਹੇ ਆ। ਬਾਕੀ ਜੀ ਮੈਂ ਮਜਬੂਰ ਆ ਨਾ, ਵੀ ਬਹੁਤ ਜ਼ਿਆਦਾ ਮਜਬੂਰ ਹੋ ਜਾਂਦਾ ਬੰਦਾ, ਤੇ ਇਸ ਕਰਕੇ ਹਨਾ ਵੀ ਮੈਂ ਜੇ ਸੋਚਾਂ ਇਕੱਲਾ ਧੀਆਂ ਵੀ ਨਹੀਂ ਸੋਚੀ ਜਾਵਾਂ ਤੇ ਮੈਂ ਆਪਦੀ ਜ਼ਿੰਦਗੀ ਬਾਰੇ ਨਾ ਸੋਚਾਂ, ਇਹ ਵੀ ਨਹੀਂ ਹੋ ਸਕਦਾ। ਤੇ ਪਰ ਜੇ ਮੈਂ ਆਪਦੀ ਜ਼ਿੰਦਗੀ ਬਾਰੇ ਸੋਚਾਂ, ਧੀਆਂ ਬਾਰੇ ਨਾ ਸੋਚਾਂ, ਇਹ ਵੀ ਨਹੀਂ ਹੋ ਸਕਦਾ। ਵੀ ਮਤਲਬ ਕਿ ਇੰਨੀ ਕੁ ਧਰਮ ਸੰਕਟ 'ਚ ਫਸੀ ਪਈ ਹਾਂ ਮੈਂ, ਇੰਨਾ ਕੁ ਜ਼ਿਆਦਾ ਔਖਾ ਹੋਇਆ ਪਿਆ ਹੈਗਾ ਹਨਾ, ਤੇ ਸਮਝ ਤੋਂ ਬਾਹਰ ਹੋਇਆ ਪਿਆ ਸਾਰਾ ਕੰਮ, ਤੇ ਕਿਵੇਂ ਕਰਾਂ ਮੈਂ, ਕੀ ਚੀਜ਼ ਦੀ ਸੈਟਿੰਗ ਕਿਵੇਂ ਬਿਠਾਵਾਂ ਹਨਾ। ਤੇ ਬਾਕੀ ਜੀ ਸਭ ਕੁਝ ਵਾਹਿਗੁਰੂ ਠੀਕ ਕਰੂਗਾ ਹਨਾ। ਤੇ ਕਹਿੰਦੇ ਹੁੰਦੇ ਆ ਜੇ ਵਾਹਿਗੁਰੂ ਇੱਕ ਰਸਤਾ ਬੰਦ ਕਰਦਾ ਤਾਂ ਦੋ ਖੋਲ੍ਹ ਦਿੰਦਾ। ਤੇ ਮੇਰੇ ਲਈ ਵੀ ਵਾਹਿਗੁਰੂ ਨੇ ਕੁਝ ਚੰਗਾ ਹੀ ਸੋਚ ਰੱਖਿਆ ਹੋਊਗਾ ਤੇ ਆਪਣੇ ਨਾਲ ਚੰਗਾ ਹੀ ਹੋਊਗਾ, ਕਿਉਂਕਿ ਕਹਿੰਦੇ ਹੁੰਦੇ ਆ 14 ਵਰਿਆਂ ਤੋਂ ਤਾਂ ਰਾਮ ਦੀ ਵੀ ਸੁਣ ਲਈ ਸੀ, ਸੌਰੀ, ਵੀ ਉਹ ਬਨਵਾਸ ਤੇ ਗਿਆ ਨਾ ਰਾਮ, ਤੇ ਉਹਦੀ ਵੀ ਸੁਣੀ ਗਈ ਸੀ। ਤੇ ਇਹ ਮੈਨੂੰ ਵੀ ਪਤਾ ਮੇਰੀ ਜ਼ਿੰਦਗੀ ਦਾ 15 ਸਾਲ ਦਾ ਸੰਘਰਸ਼ ਹੈ ਹਨਾ, ਵੀ ਹੁਣ ਇਹ ਤੋਂ ਬਾਅਦ ਮੇਰੇ ਦਿਨ ਚੰਗੇ ਆਉਣਗੇ। ਮੈਨੂੰ ਉਮੀਦ ਹੈ ਇਹ ਬਹੁਤ ਜ਼ਿਆਦਾ ਵੀ ਕਿਵੇਂ ਵੀ ਆਉਣ ਮੇਰੇ ਦਿਨ ਚੰਗੇ ਆਉਣਗੇ, ਮੈਂ ਆਪਦੀ ਜ਼ਿੰਦਗੀ 'ਚ ਖੁਸ਼ ਰਹੂੰਗੀ, ਆਪਦੇ ਵਾਸਤੇ ਜੀਊਂਗੀ। ਤੇ ਇਹ ਚੀਜ਼ ਹਨਾ ਵੀ ਮੈਨੂੰ ਇਹ ਚੀਜ਼ ਦਾ ਹੁਣ ਅਹਿਸਾਸ ਹੋ ਰਿਹਾ ਵੀ ਮੇਰਾ ਜਿਹੜਾ ਬਨਵਾਸ ਸੀ ਉਹ ਖਤਮ ਹੋ ਗਿਆ ਨਾ, 15 ਸਾਲਾਂ ਦਾ ਬਨਵਾਸ ਕੱਟ ਲਿਆ ਮੈਂ, ਹੁਣ ਆਪਾਂ ਆਪਦੇ ਲਈ ਜੀਵਾਂਗੇ, ਆਪਦੀ ਜ਼ਿੰਦਗੀ ਅੱਗੇ ਬਾਰੇ ਸੋਚਾਂਗੇ। ਤੇ ਬਾਕੀ ਜੀ ਆਪਾਂ ਪਹਿਲ ਕਿਸੇ ਚੀਜ਼ 'ਚ ਨਹੀਂ ਕਰੀ, ਆਪਾਂ ਪਹਿਲਾਂ ਆਪਸ਼ਨ ਰੱਖਿਆ ਵੀ ਇਹ ਕੰਮ ਸਾਡਾ ਕਰੋ ਹਨਾ, ਮਿੰਨਤਾਂ ਹਾੜੇ ਤਰਲੇ ਕਰੇ ਆਪਾਂ ਹਨਾ। ਤੇ ਤਰਲੇ ਕਰਨ ਤੋਂ ਬਾਅਦ ਹਨਾ ਵੀ ਜੇ ਕੋਈ ਨਹੀਂ ਮੰਨਦਾ ਤਾਂ ਆਪਾਂ ਆਪਦਾ ਫਾਈਨਲ ਡਿਸੀਜਨ ਲਵਾਂਗੇ। ਤੇ ਭੈਣ ਭਰਾ ਸਾਰੇ ਸਪੋਰਟ ਕਰਿਓ ਹਨਾ ਆਪਾਂ ਨੂੰ, ਤੇ ਮੈਨੂੰ ਗਲਤ ਨਾ ਸਮਝਿਓ ਤੇ ਇਹ ਚੀਜ਼ ਨਾ ਸਮਝਿਓ ਹਨਾ ਵੀ ਧੀਆਂ ਬਾਰੇ ਨਹੀਂ ਸੋਚਦੀ, ਆਪਦੀ ਜ਼ਿੰਦਗੀ ਬਾਰੇ ਸੋਚੀ ਜਾਂਦੀ ਹੈ। 15 ਸਾਲ ਮੈਂ ਆਪਦੀਆਂ ਧੀਆਂ ਬਾਰੇ ਸੋਚਿਆ ਹਨਾ, ਤੇ ਉਹਨਾਂ ਤੋਂ ਬਗੈਰ ਮੇਰਾ ਨਾ ਕੋਈ ਹਨਾ ਮੈਂ ਕੁਛ ਵੀ ਹੈ ਨਹੀਂ ਸੀ ਹਨਾ, ਮੈਂ ਨਾ ਕੋਈ ਮੇਰੇ ਜੀਣ ਦੀ ਵਜ੍ਹਾ ਸੀ, ਨਾ ਹੈਗੀ ਸੀ, ਨਾ ਅੱਜ ਵੀ ਹੈ ਹੀ ਨਹੀਂ। ਵੀ ਹਜੇ ਵੀ ਮੈਂ ਇਹ ਚੀਜ਼ ਦੀ ਵੇਟ ਕਰ ਰਹੀ ਹਾਂ ਨਾ ਵੀ ਇਹ ਚੀਜ਼ ਵਾਸਤੇ ਚਲੋ ਮੰਨ ਜਾਣ ਉਹ ਘਰਦੇ ਹਨਾ, ਵੀ ਚਲੋ ਬਣਦਾ ਹੱਕ ਜਵਾਕਾਂ ਦਾ ਮਿਲ ਜੇ। ਜੇ ਉਹ ਨਹੀਂ ਹੱਕ ਦੇਣਗੇ, ਆਪਾਂ ਇਹ ਤੋਂ ਬਾਅਦ ਆਪਦਾ ਹਨਾ ਜਿਵੇਂ ਆਪਾਂ ਨੂੰ ਚੰਗਾ ਲੱਗਿਆ ਤੇ ਉਵੇਂ ਕਰਾਂਗੇ ਆਪਾਂ ਹਨਾ। ਤੇ ਬਾਕੀ ਜੀ ਹਨਾ ਜ਼ਿੰਦਗੀ ਥੋੜ੍ਹੀ ਖਤਮ ਹੋ ਜਾਂਦੀ ਹੈ, 32 ਸਾਲ ਦੀ ਉਮਰ ਆਪਣੀ, ਸਾਰੀ ਜ਼ਿੰਦਗੀ ਆਪਣੇ ਕੋਲੇ ਪਈ ਹੈ।
ਤੇ ਦੇਖਾਂਗੇ ਕੀ ਬਣਦਾ ਅੱਗੇ ਦੀ ਅੱਗੇ, ਤੇ ਆਪਾਂ ਨੂੰ ਜ਼ਿੰਦਗੀ ਕਿੱਥੇ ਲੈ ਕੇ ਜਾਂਦੀ ਹੈ, ਕਿਹੜੇ ਮੁਕਾਮ ਤੇ ਲੈ ਕੇ ਜਾਂਦੀ ਹੈ। ਤੇ ਮੈਨੂੰ ਉਮੀਦ ਹੈ ਮੇਰੇ ਵਾਸਤੇ ਵਾਹਿਗੁਰੂ ਨੇ ਬਹੁਤ ਸੋਹਣਾ ਕੁਝ ਸੋਚ ਰੱਖਿਆ ਹੈ ਨਾ, ਤੇ ਉਹ ਆਪਾਂ ਜਿਹੜਾ ਸੋਚਿਆ ਹੋਇਆ ਹੈ ਨਾ, ਵਾਹਿਗੁਰੂ ਦਾ ਆਪਾਂ ਨੂੰ ਜਿਹੜਾ ਹੁਕਮ ਹੋਊਗਾ ਆਪਾਂ ਉਵੇਂ ਹੀ ਕਰਾਂਗੇ। ਤੇ ਬਾਕੀ ਜੀ ਆਪਾਂ ਕਿਸੇ ਚੀਜ਼ 'ਚ ਪਹਿਲ ਨਹੀਂ ਕਰੀ ਹੈ ਨਾ, ਆਪਾਂ ਚੁੱਪ ਆ ਹੁਣ, ਆਪਾਂ ਕਿਸੇ ਨੂੰ ਮਾੜੀ ਚੰਗੀ ਕੁਛ ਨਹੀਂ ਕਹਿੰਦੇ, ਤੇ ਆਪਾਂ ਵਾਹਿਗੁਰੂ ਤੇ ਸਭ ਕੁਝ ਛੱਡ ਰੱਖਿਆ। ਬਾਕੀ ਜਿਉਂਦੇ ਰਹਿਣ ਭਰਾ, ਭਰਜਾਈ ਤੇ ਪਿਓ, ਜਿਨ੍ਹਾਂ ਨੇ ਮੈਨੂੰ ਕਹਿ ਰੱਖਿਆ ਚੁੱਪ ਕਰਕੇ ਬਹਿ ਜਾ ਇੱਥੇ, ਤੇ ਕਿਤੇ ਕਿਸੇ ਬਾਰੇ ਨਹੀਂ ਸੋਚਣਾ, ਤੂੰ ਆਪਦੇ ਬਾਰੇ ਨਹੀਂ ਸੋਚਦੀ ਹੈ ਨਾ, ਆਪਦੀ ਜ਼ਿੰਦਗੀ ਤੂੰ ਖਤਮ ਕਰ ਰਹੀ ਹੈ। ਤੇ ਰੱਬ ਇਹਨਾਂ ਦੀ ਹੈ ਨਾ ਵੀ ਤਰੱਕੀਆਂ ਦੇਵੇ ਇਹਨਾਂ ਨੂੰ ਤੇ ਚੜ੍ਹਦੀ ਕਲਾ 'ਚ ਰੱਖਣ, ਤੇ ਇਹਨਾਂ ਦੇ ਬੱਚਿਆਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਤੇ ਪਰ ਪ੍ਰੀਤ ਹੋਰਾਂ ਨੂੰ ਵੀ ਮਿਸ you ਪੁੱਤ, ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ ਨਾ, ਪਰ ਵੀ ਤੁਹਾਡੇ ਵਾਸਤੇ ਮੈਂ ਸੋਚੀ ਜਾਵਾਂ, ਮੈਂ ਆਪਦੇ ਬਾਰੇ ਵੀ ਸੋਚਣਾ ਨਾ ਪੁੱਤ, ਮੇਰੀ ਵੀ ਲਾਈਫ ਹੈ, ਮੇਰੀ ਜ਼ਿੰਦਗੀ ਹੈ। ਪਰ ਜੇ ਹੋ ਸਕਿਆ, ਜੇ ਜਿਹੜੀ ਮੈਂ ਸ਼ਰਤ ਰੱਖੀ ਉਸ ਤੇ ਹਨਾ ਵੀ ਜੇ ਸਾਰੇ ਘਰ ਦੇ ਸਹਿਮਤ ਹੋ ਗਏ ਤਾਂ ਮੈਂ ਆਪਦੀਆਂ ਧੀਆਂ ਨੂੰ ਕਦੇ ਨਹੀਂ ਛੱਡਦੀ ਜ਼ਿੰਦਗੀ 'ਚ ਕਦੇ ਵੀ, ਕੁਛ ਭਾਵੇਂ ਮੈਨੂੰ ਦਿਹਾੜੀਆਂ ਕਰਕੇ ਉਹਨਾਂ ਨੂੰ ਖਵਾਉਣਾ ਪੈ ਜੇ, ਪਰ ਜੇ ਆਪਦੀ ਹਿੰਡ ਤੇ ਅੜੇ ਰਹੇ ਤਾਂ ਫੇਰ ਆਪਾਂ ਇਹ ਤੋਂ ਬਾਅਦ ਹਨਾ ਕੁਛ ਨਹੀਂ ਕਰ ਸਕਦੇ, ਵੀ ਜਿਵੇਂ ਮੈਨੂੰ ਠੀਕ ਲੱਗੂ ਆਪਾਂ ਉੱਦਾਂ ਕਰ ਲਾਂਗੇ। ਤੇ ਚਲੋ ਜੀ, ਵਾਹਿਗੁਰੂ ਦੀ ਕਿਰਪਾ ਹੈ ਨਾ, ਜਿਵੇਂ ਵੀ ਹੋਇਆ ਫੈਸਲਾ ਵਾਹਿਗੁਰੂ ਦਾ, ਆਪਾਂ ਦਿਲੋਂ ਮਨੋਂ ਉਵੇਂ ਹੀ ਮੰਨ ਲਾਂਗੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਕਿਉਂਕਿ ਵੀਡੀਓ ਕੁਛ ਬਣੀ ਨਹੀਂ, ਬਸ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਈਆਂ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਬਾਕੀ ਜਿਵੇਂ ਦੀ ਜਿਵੇਂ ਹਨਾ ਕੋਈ ਕਿਵੇਂ ਕੀ ਬਣਦਾ, ਇਹ ਚੀਜ਼ ਆਪਾਂ ਸ਼ੇਅਰ ਕਰਦੇ ਰਵਾਂਗੇ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।